ਜ਼ਿਆਦਾਤਰ ਲੋਕ ਯੂਕੇ ਦੇ ਵਿੱਚ ਇਸੇ ਕਾਰਨ ਕਰਕੇ ਜਾਂਦੇ ਆ ਕਿਉਂਕਿ ਜਾਂ ਤਾਂ ਉਹ ਕੈਨੇਡਾ, ਆਸਟ੍ਰੇਲੀਆ ਤੋਂ ਰਿਫਿਊਜ਼ ਹੋ ਗਏ ਹੁੰਦੇ ਆ, ਜਾਂ ਫਿਰ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਹੁੰਦਾ ਵਾ ਕਿ ਯੂਕੇ ਆ ਕੇ ਤੇ ਅਮਰੀਕਾ ਦੀ ਡੋਂਕੀ ਲੱਗ ਜਾਊਗੀ। ਪਰ ਹੁਣ ਜਿਵੇਂ ਉੱਥੇ ਆਪਣਾ ਇੰਨੀ ਸਟ੍ਰਿਕਟਨੈਸ ਹੋ ਚੁੱਕੀ ਆ ਅਮਰੀਕਾ ਦੇ ਵਿੱਚ, ਤੇ ਸੋ ਹੁਣ ਜ਼ਿਆਦਾਤਰ ਲੋਕ ਇਹ ਸੋਚਦੇ ਆ ਕਿ ਉੱਥੋਂ ਆਪਾਂ ਕੈਨੇਡਾ, ਆਸਟ੍ਰੇਲੀਆ ਵੱਲ ਮੂਵ ਹੋ ਜਾਵਾਂਗੇ। ਇਹ ਚੀਜ਼ ਯਾਦ ਰੱਖੋ ਕਿ ਜੇ ਯੂਕੇ ਤੁਸੀਂ ਇਹਨਾਂ ਕਾਰਨਾਂ ਕਰਕੇ ਹੀ ਜਾਂਦੇ ਹੋ ਨਾ, ਤਾਂ ਕਦੀ ਵੀ ਸਟੱਡੀ ਵੀਜ਼ਾ ਲੈ ਕੇ ਨਾ ਫਿਰ ਜਾਓ, ਕਿਉਂਕਿ ਜੇ ਤੁਹਾਨੂੰ ਪਤਾ ਵਾ ਕਿ ਤੁਸੀਂ ਉੱਥੋਂ ਮੂਵ ਹੀ ਹੋਣਾ ਵਾ, ਤੇ ਫਿਰ 15-20 ਲੱਖ ਰੁਪਏ ਕਾਹਤੋਂ ਲਾਉਣਾ? ਫਿਰ ਯੂਕੇ ਵੀ ਟੂਰਿਸਟ ਵੀਜ਼ਾ ਲੈ ਕੇ ਚਲੇ ਜਾਓ। ਯੂਕੇ ਦੇ ਟੂਰਿਸਟ ਵੀਜ਼ਾ ਦੇ ਚਾਂਸਸ ਤਾਂ ਕੈਨੇਡਾ, ਆਸਟ੍ਰੇਲੀਆ ਨਾਲੋਂ ਵੀ ਜ਼ਿਆਦਾ ਵਾ। ਪਰ ਇਹ ਸੋਚ ਕੇ ਬਿਲਕੁਲ ਨਾ ਯੂਕੇ ਵਿੱਚ ਜਾਇਓ ਕਿ ਉੱਥੇ ਜਾ ਕੇ ਕੋਈ ਸੈਟਲਮੈਂਟ ਹੋ ਜਾਏਗੀ। ਸੋ ਜੇ ਤੁਸੀਂ ਆਪਣਾ ਯੂਕੇ ਦੇ ਵਿੱਚ ਕਿਸੇ ਵੀ ਕਾਰਨ ਕਰਕੇ ਗਏ ਹੋਏ ਹੋ ਔਰ ਯੂਕੇ ਤੋਂ ਕੈਨੇਡਾ, ਆਸਟ੍ਰੇਲੀਆ ਦੇ ਵਿੱਚ ਮੂਵ ਹੋਣਾ ਚਾਹੁੰਦੇ ਹੋ, ਤਾਂ ਟੂਰਿਸਟ ਵੀਜ਼ਾ ਨਾਲੋਂ ਵਧੀਆ ਕੈਟਾਗਰੀ ਹੋਰ ਕੋਈ ਹੋ ਹੀ ਨਹੀਂ ਸਕਦੀ। ਸੋ ਜਿੰਨੇ ਵੀ ਲੋਕ ਯੂਕੇ, ਸਾਈਪਰਸ, ਦੁਬਈ, ਸਿੰਗਾਪੁਰ ਜਾਂ ਕਿਸੇ ਵੀ ਦੇਸ਼ ਦੇ ਵਿੱਚ ਹੈਗੇ ਨੇ ਔਰ ਉਹਨਾਂ ਦੀ ਸੈਟਲਮੈਂਟ ਉਹਨਾਂ ਦੇਸ਼ਾਂ ਦੇ ਵਿੱਚ ਨਹੀਂ ਹੋ ਪਾ ਰਹੀ ਔਰ ਉੱਥੋਂ ਉਹ ਕੈਨੇਡਾ, ਆਸਟ੍ਰੇਲੀਆ ਵੱਲ ਮੂਵ ਹੋਣਾ ਚਾਹੁੰਦੇ ਆ ਔਰ ਆਪਣਾ ਟੂਰਿਸਟ ਵੀਜ਼ਾ ਲੈਣਾ ਚਾਹੁੰਦੇ ਆ, ਤਾਂ ਨਵੇਂ ਸਾਲ ਦੇ ਮੌਕੇ ਦੇ ਉੱਪਰ ਆਪਣੀ ਫਾਈਲ ਇੱਕ ਵਾਰ ਜ਼ਰੂਰ ਲਗਾਓ, ਕਿਉਂਕਿ ਇਹ ਮੌਕਾ ਹੱਥੋਂ ਜਾਣਾ ਨਹੀਂ ਚਾਹੀਦਾ। ਇਸ ਮੌਕੇ ਦੇ ਉੱਪਰ ਹਜ਼ਾਰਾਂ ਲੱਖਾਂ ਟੂਰਿਸਟ ਨੂੰ ਵੀਜ਼ੇ ਦਿੱਤੇ ਜਾਂਦੇ ਆ, ਕਿਉਂਕਿ ਜਦੋਂ ਟੂਰਿਸਟ ਉਹਨਾਂ ਦੇ ਦੇਸ਼ਾਂ ਦੇ ਵਿੱਚ ਜਾ ਕੇ ਖਰਚਾ ਕਰਦੇ ਆ ਤਾਂ ਓਬਵੀਅਸਲੀ ਉਹਨਾਂ ਨੂੰ ਬੈਨੀਫਿਟ ਮਿਲਦਾ ਵਾ। ਸੋ ਤੁਸੀਂ ਆਪਣਾ ਨਵੇਂ ਸਾਲ ਦਾ ਰੀਜ਼ਨ ਦੇ ਕੇ ਆਪਣਾ ਯੂਕੇ ਜਾਂ ਹੋਰ ਕਿਸੇ ਵੀ ਦੇਸ਼ ਤੋਂ ਕੈਨੇਡਾ, ਆਸਟ੍ਰੇਲੀਆ ਵੱਲ ਮੂਵ ਹੋ ਸਕਦੇ ਹੋ ਔਰ ਉਧਰ ਜਾ ਕੇ ਆਪਣੀ ਸੈਟਲਮੈਂਟ ਕਰ ਸਕਦੇ ਹੋ। ਸੋ ਇਹ ਬੈਕਅਪ ਪਲਾਨ ਆਪਣੇ ਕੋਲ ਜ਼ਰੂਰ ਰੱਖੋ। ਸੋ ਜੇ ਤੁਸੀਂ ਆਪਣਾ ਕੈਨੇਡਾ, ਆਸਟ੍ਰੇਲੀਆ ਦੇ ਵਿੱਚ ਕਿਸੇ ਵੀ ਦੇਸ਼ ਤੋਂ, ਚਾਹੇ ਇੰਡੀਆ ਤੋਂ, ਬਾਹਰੋਂ, ਅੰਦਰੋਂ, ਕਿਸੇ ਵੀ ਦੇਸ਼ ਤੋਂ ਜਾਣਾ ਚਾਹੁੰਦੇ ਹੋ ਨਾ ਔਰ ਤੁਹਾਨੂੰ ਪ੍ਰੋਪਰਲੀ ਜਾਣਕਾਰੀ ਨਹੀਂ ਹੈਗੀ, ਸੋ ਬਿਨਾਂ ਕੋਈ ਫੇਕ ਡਾਕੂਮੈਂਟ ਯੂਜ਼ ਕੀਤੇ, ਬਿਨਾਂ ਕੋਈ ਲੱਖਾਂ ਰੁਪਇਆ ਲਾਏ, ਬਿਨਾਂ ਕਿਸੇ ਕੋਲ ਫਸੇ, ਪੂਰੀ ਜਾਣਕਾਰੀ ਅਗਰ ਲਓਗੇ ਤਾਂ ਤੁਸੀਂ ਸਭ ਚੀਜ਼ਾਂ ਈਜ਼ੀਲੀ ਕਰ ਪਾਓਗੇ। ਸੋ ਜੇ ਤੁਸੀਂ ਆਪਣਾ ਕੈਨੇਡਾ, ਆਸਟ੍ਰੇਲੀਆ ਦੇ ਵਿੱਚ ਜਾਣਾ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣਾ ਚਾਹੁੰਦੇ ਹੋ, ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਦਿੱਤੇ ਗਏ ਨੰਬਰਾਂ ਦੇ ਉੱਪਰ ਕੰਟੈਕਟ ਕਰੋ। ਅਗਰ ਕਾਲ ਪਿਕ ਨਹੀਂ ਕਰਦੇ ਤਾਂ WhatsApp ਦੇ ਉੱਪਰ ਮੈਸੇਜ ਸ਼ੇਅਰ ਕਰ ਦਿਓ। ਔਰ ਅਗਰ ਤੁਸੀਂ ਬਟਾਲੇ ਸ਼ਹਿਰ ਦੇ ਨੇੜਿਓਂ ਹੈਗੇ ਹੋ ਤਾਂ ਡਾਇਰੈਕਟਲੀ ਸਾਡੇ ਆਫਿਸ ਦੇ ਵਿੱਚ ਵਿਜ਼ਿਟ ਕਰੋ। ਸਾਡਾ ਇੱਕ ਹੀ ਆਫਿਸ ਆ bir ਇਮੀਗ੍ਰੇਸ਼ਨ ਨਾਮ ਤੋਂ, ਜੋ ਕਿ ਬਟਾਲੇ ਦੇ ਵਿੱਚ ਕਾਦੀਆਂ ਦੀ ਚੁੰਗੀ ਦੇ ਉੱਪਰ PGI hospital ਦੇ ਬਿਲਕੁਲ ਆਪੋਜ਼ਿਟ ਸਾਈਡ ਆ bir ਇਮੀਗ੍ਰੇਸ਼ਨ ਨਾਮ ਤੋਂ। ਤੁਸੀਂ ਉੱਥੇ ਆ ਕੇ ਮੈਨੂੰ ਮਿਲ ਕੇ ਸਾਰਾ ਪ੍ਰੋਸੀਜਰ ਡਿਟੇਲ ਦੇ ਵਿੱਚ ਸਮਝ ਸਕਦੇ ਹੋ। ਧੰਨਵਾਦ।